ਅਸੀਂ ਨਾਨਕ ਨੂੰ ਮੰਨਦੇ ਹਾਂ, ਅਸੀਂ ਨਾਨਕ ਦੀ ਨਹੀਂ ਮੰਨਦੇ। ਅਸੀਂ ਮੱਥਾ ਟੇਕਦੇ ਹਾਂ ਪਰ ਅਮਲ ਨਹੀਂ ਕਰਦੇ। ਬਾਣੀ ਨੂੰ ਤਾਂ ਪੜ੍ਹਦੇ ਹਾਂ, ਬਾਣੀ ਤੇ ਤਾਂ ਨਹੀਂ ਖੜ੍ਹਦੇ। ਅਸੀਂ ਮੜ੍ਹੀਆਂ ਪੂਜਦੇ ਹਾਂ, ਭੋਰਾ ਵੀ ਨਹੀਂ ਸੰਗਦੇ। ਅਸੀਂ ਨਾਨਕ ਨੂੰ ਮੰਨਦੇ ਹਾਂ, ਨਾਨਕ ਦੀ ਨਹੀਂ ਮੰਨਦੇ। ਘਰ ਫੋਟੋਆਂ ਲੱਗੀਆਂ ਨੇ, ਨਿਤ ਧੂਫਾਂ ਕਰਦੇ ਹਾਂ, ਪਰ ਅੰਦਰ ਰੌਸ਼ਨ ਨਹੀਂ। ਅਸੀਂ ਸੱਚ ਤੋਂ ਡਰਦੇ ਹਾਂ। ਮਹਿਲ ਉਸਰੇ ਹਉਮੈ ਦੇ ਉਹਨਾਂ ਨੂੰ ਨਹੀਂ ਭੰਨਦੇ। ਅਸੀਂ ਨਾਨਕ ਨੂੰ ਮੰਨਦੇ ਹਾਂ, ਨਾਨਕ ਦੀ ਨਹੀਂ ਮੰਨਦੇ। ਹਾਕਮ ਦੀ ਸ਼ੋਭਾ ਗਾ ਅਸੀਂ ਅਹੁਦੇ ਪਾਉਂਦੇ ਹਾਂ। ਤਕੜੇ ਤੋਂ ਡਰਦੇ ਹਾਂ ਅਤੇ ਸ਼ੀਸ਼ ਝੁਕਾਉਂਦੇ ਹਾਂ। ਤਕੜੇ ਤੋਂ ਡਰਦੇ ਹਾਂ ਅਤੇ ਸ਼ੀਸ਼ ਝੁਕਾਉਂਦੇ ਹਾਂ। ਕਹੀਏ ਜਾਬਰ ਬਾਬਰ ਨੂੰ, ਕਹੀਏ ਜਾਬਰ ਬਾਬਰ ਨੂੰ, ਇੰਨੇ ਵੀ ਨਹੀਂ ਦਮਦੇ। ਅਸੀਂ ਨਾਨਕ ਨੂੰ ਮੰਨਦੇ ਹਾਂ, ਨਾਨਕ ਦੀ ਨਹੀਂ ਮੰਨਦੇ। ਅਸੀਂ ਨਾਨਕ ਨੂੰ ਮੰਨਦੇ ਹਾਂ, ਨਾਨਕ ਦੀ ਨਹੀਂ ਮੰਨਦੇ, ਨਾਨਕ ਦੀ ਨਹੀਂ ਮੰਨਦੇ।